wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Punjab ਦੇ ਵਿੱਚ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਹੋਈਆਂ ਚੋਣਾਂ ਦੀ ਗਿਣਤੀ ਜਾਰੀ ਹੈ। ਸੋ ਅੱਜ 17 ਦਸੰਬਰ ਨੂੰ ਇਹ ਗਿਣਤੀ ਚੱਲ ਰਹੀ ਹੈ। ਆਮ ਆਦਮੀ ਪਾਰਟੀ 347 ਜ਼ਿਲ੍ਹਾ ਪਰਿਸ਼ਦ ਸੀਟਾਂ ਦੇ ਵਿੱਚੋਂ 18 ਤੇ ਅੱਗੇ ਚੱਲ ਰਹੀ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ 2838 ਬਲਾਕ ਸੰਮਤੀ ਸੀਟਾਂ ਵਿੱਚੋਂ 257 ਤੇ ਅੱਗੇ ਚੱਲ ਰਹੀ ਹੈ। ਕਾਂਗਰਸ 4 ਸੀਟਾਂ ਤੋਂ ਅੱਗੇ ਚੱਲ ਰਹੀ ਹੈ ਤੇ BJP, akali dal ਇੱਕ ਇੱਕ ਸੀਟ ਤੇ ਅੱਗੇ ਚੱਲ ਰਹੇ ਨੇ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਸੀਟਾਂ ਦੀ VOTING 14 ਦਸੰਬਰ ਨੂੰ ਹੋਈ ਸੀ, ਜਿਸ ਦੇ ਵਿੱਚ 40% ਵੋਟਰਾਂ ਨੇ VOTING ਕੀਤੀ ਸੀ। ਬੂਥ ਕੈਪਚਰਿੰਗ ਅਤੇ ਪ੍ਰਿੰਟਿੰਗ ਗਲਤੀਆਂ ਦੇ ਕਾਰਨ 5 ਜ਼ਿਲ੍ਹਿਆਂ ਦੇ 16 ਬੂਥਾਂ ਦੀ VOTING ਰੱਦ ਕੀਤੀ ਗਈ ਸੀ ਤੇ ਮਾਮਲਾ ਚੋਣ ਕਮਿਸ਼ਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ। ਇਸ ਤੋਂ ਬਾਅਦ ਇਹਨਾਂ ਸਾਰੀਆਂ ਜਗ੍ਹਾ ਦੇ ਉੱਤੇ 16 ਦਸੰਬਰ ਨੂੰ VOTING ਹੈ ਜਿਹੜੀ ਉਹ ਫਾਈਨਲੀ ਦੁਬਾਰਾ ਕੀਤੀ ਗਈ ਸੀ। VOTING ਸ਼ੁਰੂ ਹੋਣ ਤੋਂ ਪਹਿਲਾਂ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ ਲਈ 196 ਉਮੀਦਵਾਰ ਸਰਬਸੰਮਤੀ ਦੇ ਨਾਲ ਚੁਣੇ ਗਏ ਸਨ। ਇਹਨਾਂ ਦੇ ਵਿੱਚੋਂ 15 ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਸ਼ਾਮਲ ਨੇ। ਤਰਨਤਾਰਨ ਦੇ ਵਿੱਚ 12 ਉਮੀਦਵਾਰ ਬਿਨਾਂ ਮੁਕਾਬਲੇ ਚੁਣੇ ਗਏ ਸਨ ਤੇ ਅੰਮ੍ਰਿਤਸਰ ਦੇ ਵਿੱਚ ਵੀ 3 ਉਮੀਦਵਾਰ ਬਿਨਾਂ ਮੁਕਾਬਲੇ ਚੁਣੇ ਗਏ ਨੇ। ਇਸ ਦੌਰਾਨ 181 ਬਲਾਕ ਸੰਮਤੀ ਉਮੀਦਵਾਰ ਬਿਨਾਂ ਮੁਕਾਬਲਾ ਚੁਣ ਲਏ ਗਏ ਨੇ। ਇਹਨਾਂ ਦੇ ਵਿੱਚ ਤਰਨਤਾਰਨ ਦੇ ਵਿੱਚ 98, ਅੰਮ੍ਰਿਤਸਰ ਦੇ ਵਿੱਚ 63, ਹੁਸ਼ਿਆਰਪੁਰ ਦੇ ਵਿੱਚ 17, ਮਲੇਰਕੋਟਲਾ ਦੇ ਵਿੱਚ 2 ਅਤੇ ਐਸਬੀਐਸ ਨਗਰ ਦੇ ਵਿੱਚ ਇੱਕ ਇੱਕ ਸ਼ਾਮਲ ਹੈ। ਸੋ ਇੱਥੇ ਇਹ ਉਮੀਦਵਾਰ ਬਿਨਾਂ ਮੁਕਾਬਲੇ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ ਤੇ ਹੁਣ ਅੱਜ ਇਹਨਾਂ ਪਈਆਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਸੰਭਾਵੀ ਤੌਰ ਤੇ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਜਿਨ੍ਹਾਂ ਨਤੀਜਿਆਂ ਦੀ ਜਾਣਕਾਰੀ ਸਾਨੂੰ ਹੁਣ ਤੱਕ ਮਿਲੀ ਹੈ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਖਰੜ ਦੇ ਸਿਉਂਕ ਜ਼ੋਨ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਜਸਪਾਲ ਕੌਰ ਜੇਤੂ ਰਹੇ ਨੇ। ਜਸਪਾਲ ਕੌਰ ਨੂੰ 568 ਵੋਟਾਂ ਮਿਲੀਆਂ ਨੇ। ਉਹਨਾਂ ਦੇ ਮੁਕਾਬਲੇ ਕਾਂਗਰਸ ਦੀ ਰਾਣੀ ਕੌਰ ਨੂੰ 292 ਵੋਟਾਂ ਪਈਆਂ ਨੇ ਤੇ ਸ਼੍ਰੋਮਣੀ akali dal ਦੀ ਸੁਖਵਿੰਦਰ ਕੌਰ ਨੂੰ 492 ਵੋਟਾਂ ਪਈਆਂ ਨੇ। ਸੋ ਖਰੜ ਦੇ ਸਿਉਂਕ ਜ਼ੋਨ ਤੋਂ ਜਸਪਾਲ ਕੌਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਜੇਤੂ ਰਹੇ ਨੇ। ਮੋਹਾਲੀ ਦੇ ਬਲਾਕ ਮਾਜਰੀ ਤੋਂ ਥਾਣਾ ਗੋਬਿੰਦਗੜ੍ਹ ਜ਼ੋਨ ਦਾ ਵੀ ਪਹਿਲਾ ਨਤੀਜਾ ਆ ਗਿਆ। ਆਮ ਆਦਮੀ ਪਾਰਟੀ ਦੀ ਉਮੀਦਵਾਰ ਜਸਮੀਤ ਕੌਰ ਨੇ ਇੱਥੋਂ ਬਾਜੀ ਮਾਰੀ ਹੈ। 1031 ਵੋਟਾਂ ਦੇ ਫਰਕ ਨਾਲ ਅਕਾਲੀ ਉਮੀਦਵਾਰ ਨੂੰ ਉਹਨਾਂ ਨੇ ਹਰਾਇਆ ਹੈ। akali dal ਦੇ ਉਮੀਦਵਾਰ ਨੂੰ ਸਿਰਫ 630 ਵੋਟਾਂ ਪਈਆਂ ਨੇ। ਮੋਹਾਲੀ ਜ਼ਿਲ੍ਹੇ ਦੇ ਬਲਾਕ ਮਾਜਰੀ ਦੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ। ਸੋ ਖਰੜ ਦੇ ਜੇਕਰ ਕਰੋਰਾ ਤੋਂ ਗੱਲ ਕੀਤੀ ਜਾਵੇ ਤਾਂ ਖਰੜ ਦੇ ਕਰੋਰਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਰਮਜੀਤ ਕੌਰ ਜੇਤੂ ਰਹੇ ਨੇ। ਇਸੇ ਤਰ੍ਹਾਂ akali dal ਦੇ ਉਮੀਦਵਾਰ ਹੰਸਰਾਜ ਨੂੰ ਇੱਥੇ 911 ਵੋਟਾਂ ਪਈਆਂ ਨੇ। ਇੱਥੇ ਉਮੀਦਵਾਰ ਪਰਮਜੀਤ ਕੌਰ ਨੂੰ 932 ਵੋਟਾਂ ਪਈਆਂ ਨੇ, ਜੋ ਕਿ ਖਰੜ ਦੇ ਬੜੀ ਕਰੇਰਾਂ ਤੋਂ ਜਿਹੜੇ ਨੇ ਜੇਤੂ ਰਹੇ ਨੇ ਪਰਮਜੀਤ ਕੌਰ। ਇਸ ਤੋਂ ਇਲਾਵਾ ਮੋਹਾਲੀ ਦੇ ਵਿੱਚ ਵੀ ਕਾਂਗਰਸ ਦਾ ਖਾਤਾ ਜਿਹੜਾ ਖੁੱਲ੍ਹ ਗਿਆ ਹੈ। ਖਰੜ ਦੇ ਮੁੱਲਾਪੁਰ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਸਤੀਸ਼ ਕੁਮਾਰ ਜੇਤੂ ਰਹੇ ਨੇ, 701 ਵੋਟਾਂ ਦੇ ਨਾਲ ਉਹ ਜਿੱਤੇ ਨੇ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਮਲਜੀਤ ਨੂੰ ਸਿਰਫ 527 ਵੋਟਾਂ ਪਈਆਂ ਨੇ। ਸੋ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਵੱਖੋ ਵੱਖਰੇ ਹਲਕਿਆਂ ਦੇ ਨਤੀਜੇ ਅਸੀਂ ਤੁਹਾਨੂੰ ਦੱਸੇ ਨੇ। ਜਿਵੇਂ ਹੀ ਹੋਰ ਨਤੀਜੇ ਸਾਡੇ ਕੋਲ ਆਉਂਦੇ ਨੇ ਤਾਂ ਜ਼ਰੂਰ ਤੁਹਾਡੇ ਨਾਲ ਇਹ ਇਨਫੋਰਮੇਸ਼ਨ ਸਾਂਝੀ ਕਰਾਂਗੇ। ਫਿਲਹਾਲ ਜਿਹੜੇ ਨਤੀਜੇ ਆਏ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਬਾਜ਼ੀ ਮਾਰਦੀ ਹੋਈ ਨਜ਼ਰ ਆ ਰਹੀ ਹੈ ਤੇ ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਨਤੀਜਿਆਂ ਬਾਰੇ ਜਾਣਕਾਰੀ ਦਿੰਦਾ ਰਹਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਾਈਨਲ ਨਤੀਜਿਆਂ ਤੋਂ ਵੀ ਜ਼ਰੂਰ ਤੁਹਾਨੂੰ ਰੂਬਰੂ ਕਰਵਾਵਾਂਗੇ। ਫਿਲਹਾਲ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਜ਼ਿਆਦਾ ਸੀਟਾਂ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਇੱਕ ਜਗ੍ਹਾ ਤੇ ਕਾਂਗਰਸ ਦੀ ਵੀ ਜਿੱਤ ਹੋਈ ਹੈ, ਸ਼੍ਰੋਮਣੀ akali dal ਵੀ ਇੱਕ ਦੋ ਜਗ੍ਹਾ ਤੇ ਲੀਡ ਕਰ ਰਿਹਾ ਹੈ ਅਤੇ ਇਸ ਤੋਂ ਇਲਾਵਾ ਮੁਕਾਬਲਾ ਕਈ ਜਗ੍ਹਾ ਤੇ ਚੱਲ ਰਿਹਾ, ਪਰ ਹੁਣ ਤੱਕ ਦੇ ਜਿਹੜੇ ਨਤੀਜੇ ਆਏ ਨੇ, ਆਮ ਆਦਮੀ ਪਾਰਟੀ ਇਹਨਾਂ ਨਤੀਜਿਆਂ ਦੇ ਵਿੱਚ ਲੀਡ ਕਰਦੀ ਹੋਈ ਜ਼ਿਆਦਾ ਸੀਟਾਂ ਜਿੱਤਦੀ ਹੋਈ ਦਿਖਾਈ ਦੇ ਰਹੀ ਹੈ।